ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ। ਤੁਸੀਂ ਸਾਡੇ ਜੁੜ ਕੇ ਚੱਲਦੇ ਤੋਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਕਿ ਅਸੀਂ ਕੱਲ੍ਹ ਪਹਿਲਾਂ ਗੱਲ ਕੀਤੀ ਸੀ ਕਿ ਮੌਸਮ ਦੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਸੋ ਗੱਲ ਕਰਦੇ ਅੱਜ ਮੌਸਮ ਬਾਰੇ, ਕਿਉਂਕਿ ਬਹੁਤ ਦਿਨ ਹੋ ਗਏ ਮੌਸਮ ਦੀ ਵੀਡੀਓ ਨਹੀਂ ਬਣਾਈ। ਸੋ ਗੱਲ ਕਰਦੇ ਹਾਂ ਜੋ ਕਿ ਕੱਲ੍ਹ ਸੋਲਾਂ ਦਸੰਬਰ ਨੂੰ ਲਗਭਗ ਮੌਸਮ ਠੀਕ ਰਹਿਣ ਦੇ ਆਸਾਰ ਨੇ। ਅਸਮਾਨ ਵਿੱਚ ਹਲਕੀ ਫੁਲਕੀ ਬੱਦਲਵਾਈ ਗੁਜ਼ਰਦੀ ਰਹੇਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਹੁਣ ਜੋ ਕਿ ਜਹਾਜ਼ ਜਾ ਰਹੇ ਨੇ, ਸੋ ਉਹ ਜੋ ਆਪਣੇ ਉਹ ਧੂੰਆਂ ਛੱਡਦੇ ਹੁੰਦੇ ਨੇ ਜਹਾਜ਼, ਉਹ ਪਿੱਛੋਂ ਅਤੇ ਉਸਦਾ ਜਦੋਂ ਧੂੰਆਂ ਬਾਹਰ ਨਿਕਲਦਾ ਤਾਂ ਉੱਥੇ ਜੋ ਕਿ ਅਸਮਾਨ ਵਿੱਚ ਮਾਈਨਸ ਵੀਹ ਡਿਗਰੀ ਤਾਪਮਾਨ ਹੈ। ਸੋ ਇੰਨੀ ਜੋ ਕਿ ਉੱਥੇ ਜ਼ਿਆਦਾ ਠੰਡ ਹੋਣ ਕਰਕੇ ਅਸਮਾਨ ਵਿੱਚ, ਹਵਾ ਵਿੱਚ ਉਸ ਧੂੰਏਂ ਨੂੰ ਉੱਥੇ ਜਮਾ ਦਿੰਦੀ ਹੈ, ਜਿਸ ਨਾਲ ਅਸੀਂ ਕਹਿੰਦੇ ਹਾਂ ਕਿ ਉਹ ਜੋ ਕਿ ਧੂੰਆਂ ਉੱਥੇ ਜਮ੍ਹਾਂ ਰਹੇਗਾ, ਪਰੰਤੂ ਜੰਮਦਾ ਨਹੀਂ ਉੱਥੇ ਹੀ, ਸਿਰਫ ਥੱਲੇ ਆ ਕੇ ਉਹਦੇ ਕਣ ਕਣ ਡਿੱਗ ਪੈਂਦੇ ਨੇ। ਅਤੇ ਗੱਲ ਕਰਦੇ ਹਾਂ ਹੁਣ ਕੱਲ੍ਹ ਨੂੰ ਜੋ ਕਿ ਠੀਕ ਰਹਿਣ ਦੇ ਮੌਸਮ ਅਨੁਸਾਰ ਨੇ। ਅਤੇ ਉਸ ਤੋਂ ਬਾਅਦ ਪਹਾੜਾਂ ਵਿੱਚ ਕੱਲ੍ਹ ਨੂੰ ਇੱਕ ਸਿਸਟਮ ਥੋੜ੍ਹਾ ਬਹੁਤਾ ਪਹੁੰਚ ਰਿਹਾ ਮੀਂਹ ਵਾਲਾ ਜਾਂ ਬਰਫ਼ਬਾਰੀ ਵਾਲਾ, ਸਿਰਫ ਪਹਾੜਾਂ ਵਿੱਚ ਹੀ ਹੋਵੇਗਾ। ਕੱਲ੍ਹ ਨੂੰ ਜੋ ਕਿ ਥੋੜ੍ਹੀ ਬਹੁਤੀ ਉੱਤਰ ਪੂਰਬੀ ਹਵਾ ਚੱਲੇਗੀ, ਜਿਸ ਨਾਲ ਤਾਪਮਾਨ ਵਿੱਚ ਥੋੜ੍ਹੀ ਥੋੜ੍ਹਾ ਵਾਧਾ ਹੋਵੇਗਾ। ਲੋਕਾਂ ਨੂੰ ਜੋ ਕਿ ਹੁਣ ਸ਼ੀਤ ਲਹਿਰ ਵਰਗੇ ਹਾਲਾਤ ਬਣ ਰਹੇ ਸੀ, ਉਹ ਲਗਭਗ ਹੁਣ ਥੋੜ੍ਹੇ ਬਹੁਤੇ ਦੋ ਦਿਨ ਦੇ ਘਟਣਗੇ। ਉਸ ਤੋਂ ਬਾਅਦ ਫਿਰ ਤੋਂ ਸ਼ੀਤ ਲਹਿਰ ਆਪਣਾ ਜ਼ੋਰ ਫੜੇਗੀ ਅਤੇ ਉਸ ਤੋਂ ਬਾਅਦ ਇੱਕੀ ਬਾਈ ਨੂੰ ਫਿਰ ਤੋਂ ਜੋ ਕਿ ਮੀਂਹ ਵਾਲਾ ਸਿਸਟਮ ਆਉਣ ਜਾ ਰਿਹਾ, ਸੋ ਵੀ ਲਗਭਗ ਪਹਾੜਾਂ ਵਿੱਚ ਹੀ ਸੀਮਿਤ ਰਹੇਗਾ। ਬਾਕੀ ਕਰਦੇ ਰਹਾਂਗੇ ਅਪਡੇਟ ਕਦੋਂ ਕਦੋਂ ਮੀਂਹ ਹੈ, ਕਦੋਂ ਕਦੋਂ ਕੀ ਹੈ। ਹੁਣ ਇਜਾਜ਼ਤ ਦਿਓ, ਧੰਨਵਾਦ। ਜੋ ਵੀ ਪਹਾੜਾਂ ਦਾ ਰੁੱਖ ਕਰਨਾ ਚਾਹੁੰਦਾ ਹੈ, ਖੁਸ਼ੀ ਖੁਸ਼ੀ ਜਾ ਸਕਦਾ ਹੈ।